ਪਾਤਸ਼ਾਹੋ ਕੋ ਤਰਾਸ ਵਿਸਾਰਾ, ਜਿਤ ਕਿਤ ਚਾਹੈ ਜੰਗ ਅਖਾਰਾ। ਬਿਗਰੈ ਤੁਮ ਸੋ ਭੀ ਇਕ ਬਾਰੀ, ਜਾਂ ਤੇ ਸਿੱਧ ਭੇਜੀ ਹਮ ਸਾਰੀ। ਪਾਤਸ਼ਾਹੋ ਕੋ ਤਰਾਸ ਵਿਸਾਰਾ, ਜਿਤ ਕਿਤ ਚਾਹੈ ਜੰਗ ਅਖਾਰਾ। ਬਿਗਰੈ ਤੁਮ ਸੋ ਵੀ ਇਕ ਬਾਰੀ, ਜਾਂ ਤੇ ਸੁਧ ਭੇਜੀ ਹਮ ਸਾਰੀ। ਜੁਗੋ ਜੁਗ ਅਟਲ। ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜੂਰ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ ਆਓ, ਸਤਿਗੁਰਾਂ ਦੇ ਹਜੂਰ ਜੁੜ ਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਸਵਾਸਾਂ ਨੂੰ ਸਫਲਾ ਕਰਨਾ ਕਰੀਏ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਦੇ ਦੀਵਾਨ 'ਚ ਆਪਾਂ ਸਰਵਣ ਕੀਤਾ ਕਿ ਰਾਜਿਆਂ ਦੀ ਸਲਾਹ ਹੋਈ ਤੇ ਕਾਜੀ ਸਲਾਰਦੀਨ ਨਾਲ ਉਹਨਾਂ ਨੇ ਸ਼ੰਕਾ ਪੈਦਾ ਕੀਤਾ ਕਿ ਰਾਜੇ ਸਾਡੇ ਇੰਨੀ ਫੌਜ ਲੈ ਕੇ ਗਏ ਸੀ, ਇੰਨਾ ਉਹਨਾਂ ਦੇ ਸੈਨਿਕ ਸਨ ਤੇ ਜਿਹੜੇ ਸਿੱਖ ਸੀ ਉਹ ਬਹੁਤ ਥੋੜ੍ਹੀ ਗਿਣਤੀ 'ਚ ਸੀ, ਪਰ ਕਿਸ ਕਾਰਨ ਕਹਿੰਦੇ ਸਾਡੇ ਜਿਹੜੇ ਸਿਪਾਹੀ ਉਹਨਾਂ ਅੱਗੇ ਠਹਿਰ ਨਹੀਂ ਸਕੇ, ਕਿਸ ਕਾਰਨ ਇਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪੈ ਗਿਆ, ਸ਼ੰਕੇ ਵਾਲੀ ਗੱਲ ਹੈ। ਕਹਿੰਦੇ ਬਾਦਸ਼ਾਹ ਰਾਜਾ ਕਿਸੇ ਨੂੰ ਵੀ ਨਹੀਂ ਗਿਣਦੇ, ਇਹ ਮਾਰ ਲਵੋ ਮਾਰ ਲਵੋ ਸਾਰਿਆਂ ਨੂੰ ਇਹ ਕਹਿੰਦੇ ਨਿਤਾ ਪ੍ਰਤੀ। ਕਹਿੰਦੇ ਜਿਵੇਂ ਚੰਦਰਮਾ ਵੱਧਦਾ ਨਾ, ਚੰਦਰਮਾ ਵੱਧਦਾ ਏਕਮ ਦਾ ਚੰਦਰਮਾ, ਉਸੇ ਤਰ੍ਹਾਂ ਕਹਿੰਦੇ ਇਹਨਾਂ ਦੀ ਵੀ ਗਿਣਤੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਕੋਈ ਉਪਾਅ ਕਰਨਾ ਪਊ, ਕਹਿੰਦੇ ਕੋਈ ਨਾ ਕੋਈ ਇਹਨਾਂ ਦਾ, ਜਿਵੇਂ ਕਹਿੰਦੇ ਬੂਟੇ ਨੇ ਪੱਤੇ ਵੱਧਦੇ, ਜੜ੍ਹਾਂ ਵੱਧਦੀਆਂ ਜਾਂਦੀਆਂ, ਇਹ ਵੀ ਵੱਧਦੇ ਜਾਂਦੇ ਆ, ਭਾਰੀ ਬੋਹੜ ਬਣ ਜਾਂਦਾ ਨਾ, ਦਰਖਤ ਬਣ ਜਾਂਦਾ, ਉਸੇ ਤਰ੍ਹਾਂ ਇਹ ਵੀ ਵੱਧਦਾ ਫੁੱਲੀ ਜਾਂਦਾ। ਭਾਈ ਕੋਈ ਉਪਾਅ ਕਰੀਏ, ਕੋਈ ਕਿਵੇਂ ਨਾ ਕਿਵੇਂ ਇਹਨਾਂ ਦਾ ਜਿਹੜਾ ਫੈਲਾਓ ਹੋ ਰਿਹਾ ਹੈ ਇਹਨੂੰ ਘਟਾਉਣਾ ਕਰੀਏ। ਤਾਂ ਇਸ ਤਰ੍ਹਾਂ ਦੇ ਬਚਨ ਹਜ਼ਾਰਾਂ ਧਨ ਕਹਿੰਦੇ ਅਸੀਂ ਖਰਚ ਕੀਤਾ, ਸਾਜੋ ਸਮਾਨ ਵੱਖੋ ਵੱਖ ਸਾਰੇ ਰਾਜਿਆਂ ਨੇ ਦਿੱਤਾ, ਬਹੁਤ ਧਨ ਦੇ ਕਰਕੇ ਕਹਿੰਦੇ ਉਹਨਾਂ ਨੇ ਫਿਰ ਇੱਕ ਅਰਜੀ ਆਪਣਾ ਇੱਕ ਸਿੱਖ ਤਿਆਰ ਕੀਤਾ, ਆਪਣਾ ਸ਼ਾਂਤੀ ਦੂਤ ਤਿਆਰ ਕਰਕੇ ਦੱਖਣ ਵੱਲ ਭੇਜਿਆ ਨੌਰੰਗੇ ਨੂੰ।
ਸੂਬੇ ਨੂੰ ਬੇਨਤੀ ਕੀਤੀ ਕਿ ਸਾਡੇ ਦੇ ਨਾਲ ਜਿਹੜੇ ਸਿੱਖ ਹੈ, ਜੋ ਇਹਨਾਂ ਦਾ ਗੁਰੂ ਹੈ, ਉਹ ਵਧੀਕੀ ਕਰ ਰਿਹਾ। ਸਾਰਾ ਵਰਤਾਂਤ ਉਹਨਾਂ ਨੂੰ ਦੱਸਿਆ ਕਿ ਇਹਨਾਂ ਨੇ ਊਧਮ ਮਚਾਇਆ ਹੋਇਆ ਹੈ ਤੇ ਕਈ ਵਾਰ ਸਾਡੀ ਲੜਾਈ ਵੀ ਹੋ ਗਈ ਹੈ, ਪਰ ਸਾਨੂੰ ਹਾਰ ਦਾ ਮੂੰਹ ਖਾਣਾ ਪਿਆ। ਇਸ ਕਰਕੇ ਤੁਸੀਂ ਸਾਡੀ ਕੋਈ ਸਹਾਇਤਾ ਕਰੋ। ਕੀ ਸਹਾਇਤਾ ਹੁੰਦੀ ਹੈ, ਕੀ ਵਿਚਾਰ ਹੁੰਦੇ, ਕੀ ਵਕੀਲ ਜਾ ਕੇ ਉਹ ਦਿੱਲੀ ਦੇ ਤਖਤ 'ਤੇ ਜਾ ਕੇ ਗੱਲਾਂ ਕਰਦਾ ਹੈ। ਆਓ ਸਰਵਣ ਕਰਨਾ ਕਰੀਏ, ਰਸਨਾ ਨੂੰ ਕਰੀਏ ਪਵਿੱਤਰ। ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਾਤਸ਼ਾਹ ਕੋ ਤਰਾਸ ਵਿਸਾਰਾ, ਜਿਤ ਕਿਤ ਚਾਹੈ ਜੰਗ ਅਖਾਰਾ। ਬਾਦਸ਼ਾਹ ਦਾ ਡਰ ਵਿਸਾਹ ਦਿੱਤਾ ਹੈ, ਜਿੱਥੇ ਕਿਤੇ ਜੰਗ ਦਾ ਅਖਾੜਾ ਲਾਉਣਾ ਚਾਹੁੰਦੇ ਹੋ। ਬਿਗਰੇ ਤੁਮ ਸੋ ਵੀ ਇਕ ਬਾਰੇ, ਜਤ ਸੁਧ ਭੇਜੀ ਹਮ ਸਾਰੇ। ਕਹਿੰਦੇ ਬਾਦਸ਼ਾਹ ਦਾ ਡਰ ਵਿਸਾਹ ਨਹੀਂ ਕਰਦੇ ਇਹ, ਇਹ ਜਿੱਥੇ ਕਿਤੇ ਵੀ ਜੰਗ ਕਰ ਲੈਂਦੇ ਆ। ਤੁਹਾਡੇ ਨਾਲ ਵੀ ਇੱਕ ਦਿਨ ਇਹ ਵਿਗਾੜ ਪਾਉਣਗੇ। ਇਸ ਕਰਕੇ ਅਸੀਂ ਤੁਹਾਨੂੰ ਸਾਰੀ ਖਬਰ ਆ ਜਿਹੜੀ ਉਹ ਭੇਜ ਦਿੱਤੀ ਹੈ, ਪਹਿਲਾਂ ਹੀ ਤੁਹਾਨੂੰ ਸੂਚਿਤ ਕਰਤਾ। ਅਬ ਉਪਾਇ ਇਸ ਕੋ ਹੋਏ ਆਵੈ, ਨਤ ਦਿਨ ਪ੍ਰਤ ਨਿਜ ਪੰਥ ਵਧਾਵੈ। ਹੁਣ ਤਾਂ ਇਸ ਨੂੰ ਕਾਬੂ ਕਰਨ ਦਾ ਕੋਈ ਉਪਾਅ ਹੋ ਸਕਦਾ ਹੈ, ਨਹੀਂ ਤਾਂ ਇਹ ਪ੍ਰਤੀ ਦਿਨ ਇਹਦਾ ਪੰਥ ਆ ਜਿਹੜਾ ਉਹ ਵੱਧਦਾ ਜਾ ਰਿਹਾ, ਫਿਰ ਇਹਦਾ ਕੋਈ ਹੱਲ ਨਹੀਂ ਜੇ ਹੋਣਾ। ਸੈਨਾ ਪਠੋ ਮਿਲੈ ਹਮ ਸੰਗ, ਦੇ ਨਿਕਾਰ ਕਰੈ ਬਹੁ ਜੰਗ। ਸੈਨਾ ਭੇਜ ਕੇ ਸਾਨੂੰ ਮਿਲਾਓ, ਸਾਡੀ ਸਹਾਇਤਾ ਕਰੋ, ਇਹਨਾਂ ਦੇ ਨਾਲ ਵੱਡੀ ਜੰਗ ਕਰਕੇ ਇਹਨਾਂ ਨੂੰ ਬਾਹਰ ਕੱਢ ਦਈਏ। ਇਤਿਆਤਕ ਬਹੁ ਲਿਖੇ ਪਠਾਏ, ਕਹੈ ਵਕੀਲ ਸੋ ਬਚ ਸਮਝਾਏ। ਇਸ ਪ੍ਰਕਾਰ ਬਹੁਤ ਕੁਝ ਲਿਖ ਕੇ ਭੇਜਿਆ ਤੇ ਵਕੀਲ ਨੂੰ ਕਹਿ ਕੇ ਕੁਝ ਵਚਨ ਸਮਝਾ ਕੇ ਤੋਰਿਆ। ਸੂਬੇ ਡਿਗ ਦਿੱਲੀ ਚੱਲ ਪਏ, ਸਣੇ ਸਣੇ ਤਹ ਪਹੁੰਚਤ ਭਇਓ। ਕਹਿਣ ਲੱਗੇ ਵਕੀਲ ਦਿੱਲੀ ਦੇ ਸੂਬੇ ਵੱਲ ਚੱਲ ਪਿਆ, ਹੌਲੀ ਹੌਲੀ ਉਹ ਦਿੱਲੀ ਪਹੁੰਚ ਗਿਆ। ਹਾਥ ਜੋਰ ਬਹੁ ਦੇਈ ਅਕੋਰਾ, ਸਰਬ ਪ੍ਰਸੰਗ ਭਨਿਓ ਨਿਤ ਓਰਾ। ਵਕੀਲ ਦੇ ਹੱਥ ਜੋੜ ਕੇ ਬਹੁਤ ਧਨ ਉਪਹਾਰ ਸੂਬੇ ਨੂੰ ਦਿੱਤਾ। ਪਹਾੜੀ ਰਾਜਿਆਂ ਦਾ ਸਾਰਾ ਪ੍ਰਸੰਗ ਕਹਿ ਕੇ ਸੁਣਾਇਆ ਤੇ ਸਭ ਰਾਜਨ ਮਿਲ ਮੋਹਿ ਪਠਾਇਓ, ਆਪ ਪਾਸ ਇਸ ਹਿਤ ਚਿਤ ਲਾਇਓ। ਕਿ ਸਾਰੇ ਪਹਾੜੀ ਰਾਜਿਆਂ ਨੇ ਇਕੱਤਰ ਹੋ ਕਰਕੇ ਮੈਨੂੰ ਆਪ ਦੇ ਪਾਸ ਭੇਜਿਆ, ਇਸ ਵਾਸਤੇ ਮੈਂ ਆਪ ਜੀ ਦੇ ਪਾਸ ਚੱਲ ਕੇ ਆਇਆ ਹਾਂ। ਤਿਨ ਸੂਬੇ ਸੁਣ ਕਰ ਸਭ ਬਾਤ, ਲਿਖਿਓ ਨਰੰਗੇ ਕੋ ਬਰਤਾਤ। ਇਸ ਸੂਬੇ ਨੇ ਸਾਰੀ ਗੱਲਬਾਤ ਸੁਣ ਕੇ ਫਿਰ ਸਾਰਾ ਵਰਤਾਂਤ ਨਰੰਗੇ ਨੂੰ ਲਿਖ ਕੇ ਭੇਜਿਆ। ਧੀਰਜ ਇਸ ਤਿਸ ਵਕੀਲ ਕੋ ਦਏ, ਗਜ ਬਾਜੇ ਜੁਤ ਭੇਟੈ ਭਈ। ਉਸ ਨੇ ਵਕੀਲ ਨੂੰ ਧੀਰਜ ਦਿੱਤਾ, ਹਾਥੀਆਂ ਘੋੜਿਆਂ ਦੀਆਂ ਭੇਟਾਵਾਂ ਪ੍ਰਾਪਤ ਕੀਤੀਆਂ। ਇਤ ਰਾਜਨ ਬਹੁ ਸੈਨ ਬਣਾਈ, ਤਰਾਸ ਗੁਰੂ ਕੋ ਕਰ ਤਕਰਾਈ। ਇਧਰ ਰਾਜਿਆਂ ਨੇ ਬਹੁਤ ਸੈਨਾ ਇਕੱਠੀ ਕੀਤੀ ਤੇ ਗੁਰੂ ਜੀ ਦਾ ਡਰ ਮੰਨ ਕੇ ਬਹੁਤ ਜਿਹੜੀ ਸੀ ਤਕੜਾਈ ਕੀਤੀ ਹੋਈ ਹੈ। ਚੜ੍ਹੈ ਸਿੰਘ ਗਣ ਖੇਤ ਉਜਾਰੈ, ਉਰੈ ਅਰੈ ਰਣ ਮਰੈ ਸੋ ਮਾਰੈ। ਸਿੰਘ ਚੜ੍ਹਾਈ ਕਰਕੇ ਖੇਤ ਉਜਾੜ ਦਿੰਦੇ, ਅੜਦੇ ਸੀ, ਲੜਦੇ ਸੀ, ਮਾਰਦੇ ਸੀ ਤੇ ਮਰ ਜਾਂਦੇ ਸੀ। ਰਾਜਨ ਕੇ ਨਿਤ ਬਡੋ ਹੰਗਾਮਾ, ਇਨ ਮੈਂ ਸਹਿਜ ਸੁਭਾਇਕ ਕਾਮਾ। ਰਾਜੇ ਦੇ ਸੁਭਾਅ ਦਾ ਨਿਤ ਜੰਗ ਰਹਿੰਦਾ ਸੀ ਤੇ ਰਾਜਿਆਂ ਦਾ ਇਹ ਸੁੱਤੇ ਸਿੱਧ ਹੀ ਕੰਮ ਸੀ। ਇੱਕ ਦਿਨ ਬੈਠੇ ਸਭਾ ਲਗਾਏ, ਪ੍ਰਾਪਤ ਸੰਗਤ ਭੀ ਸਮੁਦਾਇ। ਤੇ ਕਹਿੰਦੇ ਸਿੰਘਾਂ ਦਾ ਸੁੱਤੇ ਸਿੱਧ ਕੰਮ ਹੁੰਦਾ ਸੀ। ਗੁਰੂ ਜੀ ਇੱਕ ਦਿਨ ਸਭਾ ਲਗਾ ਕੇ ਬੈਠੇ ਤਾਂ ਬਹੁਤ ਸੰਗਤ ਇਕੱਠੀ ਹੋਈ। ਦਰਸ਼ਨ ਕਰਨ ਦੂਰ ਤੇ ਆਈ, ਅਨੇਕ ਪ੍ਰਕਾਰ ਉਪਾਵ ਲਿਆਈ। ਕਹਿੰਦੇ ਦਰਸ਼ਨ ਕਰਨ ਦੇ ਵਾਸਤੇ ਬਹੁਤ ਸੰਗਤ ਇਕੱਤਰ ਹੋਈ ਤੇ ਅਨੇਕਾਂ ਪ੍ਰਕਾਰ ਦੇ ਉਪਹਾਰ ਵਸਤੂਆਂ ਮਹਾਰਾਜ ਵਾਸਤੇ ਲੈ ਕੇ ਆਏ। ਤਬ ਅਰਦਾਸੀ ਅਗਰ ਖਰੋਏ, ਸਾਬਤ ਸਕਲ ਬਾਤ ਕੋ ਸੋਏ। ਤਦ ਅਰਦਾਸੀਏ ਅੱਗੇ ਅਰਦਾਸ ਕਰਕੇ ਖਲੋਆ ਤੇ ਸਾਰਿਆਂ ਵਾਸਤਿਆਂ ਨੂੰ ਸੰਭਾਲ ਲਿਆ। ਪੈਸਾ ਮੋਹਰ ਰਜਪਤਨ ਜੇਤੇ, ਕਰਹਿ ਸੰਭਾਰਨ ਰਾਖਹਿ ਤੇਤੇ। ਪੈਸੇ, ਮੋਹਰਾਂ, ਜਿੰਨੇ ਰੁਪਏ ਸਨ ਸਭ ਨੂੰ ਸਾਂਭ ਕੇ ਰੱਖਿਆ ਤੇ ਗੁਰੂ ਜੀ ਦੇ ਖਜ਼ਾਨੇ ਦੇ ਵਿੱਚ ਇਕੱਠਾ ਕਰਕੇ ਰੱਖਤਾ। ਭਇਓ ਗੁਰੂ ਡਿਗ ਅਣਕ ਖਜ਼ਾਨਾ, ਪਰਿਓ ਭਾਵਨਾ ਦਾਸਨ ਨਾਨਾ। ਸਾਰਾ ਜਿਹੜਾ ਪਦਾਰਥ ਸੀ, ਧਨ ਸੀ, ਉਹ ਬਹੁਤ ਜਿਹੜਾ ਖਜ਼ਾਨਾ ਇਕੱਠਾ ਹੋ ਗਿਆ ਸੀ ਨਾ, ਉਹਨੂੰ ਰਖਵਾ ਦਿੱਤਾ। ਗੁਰੂ ਜੀ ਨੇ ਆਪਣੇ ਸੇਵਕਾਂ ਦੀਆਂ ਨਾਨਾ ਪ੍ਰਕਾਰ ਦੀਆਂ ਕਾਮਨਾਵਾਂ ਜਿਹੜੀਆਂ ਪੂਰੀਆਂ ਕਰਦੇ ਨੇ। ਹਤੋ ਸਰਾਰ ਦੀਨ ਇਕ ਕਾਜੇ, ਸਾਈ ਲੋਕ ਭਇਓ ਨਹਿ ਪਾਜੀ। ਇੱਕ ਸਲਾਰਦੀਨ ਨਾਮੀ ਕਾਜੀ ਸੀ, ਉਹ ਇੱਕ ਸਾਈਂ ਲੋਕ ਹੋਇਆ ਤੇ ਪਾਖੰਡੀ ਨਹੀਂ ਸੀ। ਨਹਿ ਹਿੰਦੂ ਸੋ ਧੋਖ ਕਰਤਾ, ਸਭ ਮਹਿ ਇੱਕ ਸਮਾਨ ਵਰਤੰਤਾ। ਤੇ ਉਹ ਹਿੰਦੂਆਂ ਦੇ ਨਾਲ ਵੀ ਕੋਈ ਧੋਖਾ ਨਹੀਂ ਸੀ ਕਰਦਾ, ਸਾਰਿਆਂ ਦੇ ਨਾਲ ਇੱਕ ਸਮਾਨ ਦਾ ਵਰਤਾਓ ਰੱਖਦਾ ਸੀ। ਹਿਤ ਦਰਸ਼ਨ ਕੇ ਗੁਰ ਡਿਗ ਆਇਓ, ਬੈਠਿਓ ਬਹੁਰ ਆਨੰਦ ਕੋ ਪਾਇਓ। ਗੁਰੂ ਜੀ ਦੇ ਦਰਸ਼ਨਾਂ ਵਾਸਤੇ ਗੁਰੂ ਜੀ ਦੇ ਪਾਸ ਆ ਗਿਆ ਤੇ ਉਹਨਾਂ ਨੇ ਗੁਰੂ ਜੀ ਦੇ ਦਰਬਾਰ ਵਿੱਚ ਬੈਠ ਕੇ ਬੜਾ ਆਨੰਦ ਪ੍ਰਾਪਤ ਕੀਤਾ। ਸੰਗਤ ਔਰ ਗੁਰ ਕੋ ਵਿਵਹਾਰ, ਚਿਰੰਕਾਲ ਲਗ ਰਹਿਓ ਨਿਹਾਰ। ਗੁਰੂ ਅਤੇ ਸੰਗਤ ਦੇ ਵਿਹਾਰ ਨੂੰ ਕਾਫੀ ਸਮਾਂ ਜਦੋਂ ਤੱਕਿਆ ਨਾ, ਤਾਂ ਸੰਗਤ ਦੇ ਵੱਲ ਲੰਮੇ ਸਮੇਂ ਤੱਕ ਵੇਖਦਾ ਹੀ ਰਿਹਾ। ਮਨ ਮੈਂ ਤਰਕਨ ਕਰੈ ਵਿਚਾਰਨ, ਲਹਿ ਅਵਸਾ ਕਹੈ ਕਰੈ ਉਚਾਰਨ। ਮਨ ਵਿੱਚ ਤਰਕ ਵਿਚਾਰ ਕੀਤਾ ਤੇ ਮੌਕਾ ਲੱਭ ਰਿਹਾ ਸੀ ਕਿ ਜਦ ਉਹ ਗੁਰੂ ਜੀ ਨਾਲ ਗੱਲਬਾਤ ਕਰ ਸਕੇ। ਜਬੈ ਭੀਰ ਬਹੁ ਹਟ ਕਰ ਗਏ, ਤਬ ਬੂਝਨ ਕੀ ਚਿੱਤ ਮੈਂ ਭਈ। ਜਦੋਂ ਸਾਰੇ ਲੋਕ ਤਕਰੀਬਨ ਤਕਰੀਬਨ ਚਲੇ ਗਏ, ਇਕੱਠ ਘਟ ਗਿਆ, ਤਾਂ ਕਹਿੰਦੇ ਉਸ ਪੁੱਛਣ ਬਾਰੇ ਆਪਣੇ ਚਿੱਤ ਵਿੱਚ ਵਿਚਾਰ ਬਣਾਏ ਕਿ ਹੁਣ ਚਲੇ ਗਏ ਆ ਲੋਕ, ਹੁਣ ਮੈਨੂੰ ਗੱਲ ਕਰ ਲੈਣੀ ਚਾਹੀਦੀ ਹੈ। ਕਹਿਓ ਗੁਰੂ ਜੀ ਤੁਮਰੈ ਪਾਸ, ਨਰ ਅਕੋਰ ਹੈ ਕਰਤੇ ਅਰਦਾਸ। ਉਸ ਨੇ ਕਹਿਣਾ ਕੀਤਾ, ਗੁਰੂ ਜੀ ਤੁਹਾਡੇ ਪਾਸ ਮਨੁੱਖ ਆ ਜਿਹੜੇ, ਉਹ ਅਰਦਾਸ ਕਿਉਂ ਕਰਾਉਂਦੇ ਆ? ਦਿਓ ਅਸੀਸ ਕੈਸੇ ਕਰ ਦੇਤ, ਇਸ ਕੋ ਮੈਂ ਨਹਿ ਜਾਣੋ ਹੇਤ। ਅਸੀਸ ਦੇ ਕੇ ਆਪ ਕੀ ਕਰ ਦਿੰਦੇ ਹੋ, ਇਸ ਬਾਰੇ ਮੈਂ ਨਹੀਂ ਜਾਣ ਸਕਿਆ, ਕੋਈ ਚਾਨਣਾ ਪਾਓ। ਜੋ ਖੁਦਾਏ ਕੇ ਦੀਨ ਬਣਾਏ, ਸੋ ਭੋਗਤ ਹੈ ਜਿਤ ਕਿਤ ਕਾਏ। ਜੋ ਖੁਦਾ ਦੇ ਕਰਮ ਬਣਾ ਦਿੱਤਾ ਹੈ, ਉਹ ਜਿੱਥੇ ਕਿੱਥੇ ਦਾ ਜਾ ਹੈ, ਉਹ ਉੱਥੇ ਜਾ ਕੇ ਭੋਗਣਾ ਹੀ ਪੈਣਾ। ਹਿੰਦਨ ਤੇ ਮਤ ਮਹਿ ਭੀ ਐਸੇ, ਪੂਰਬ ਕਰੀ ਪਰਮੇਸ਼ਰ ਜੈਸੇ। ਹਿੰਦੂਆਂ ਦੇ ਮਤ ਵਿੱਚ ਵੀ ਇਸੇ ਤਰ੍ਹਾਂ ਹੀ ਹੈ ਕਿ ਜਿਵੇਂ ਪਹਿਲਾਂ ਪਰਮੇਸ਼ਰ ਨੇ ਲਿਖਿਆ ਹੈ, ਉਸੇ ਤਰ੍ਹਾਂ ਹੀ ਜੀਵ ਜਿਹੜਾ ਉਹ ਭੋਗਦਾ ਹੈ। ਭੋਗਤ ਸਰਬ ਜੀਵ ਸਦ ਤੈਸੇ, ਤਿਸ ਕੋ ਮੇਟ ਸਕੈ ਕੋ ਕੈਸੇ। ਕਹਿੰਦੇ ਜਿਸ ਪ੍ਰਕਾਰ ਸਾਰੇ ਮਨੁੱਖਾਂ ਦਾ ਆਪਣੀ ਕਿਸਮਤ ਦਾ ਭੋਗਦੇ ਨੇ ਨਾ, ਜੋ ਭਾਗ 'ਚ ਹੈ ਉਹ ਭੋਗਣਾ ਪੈਂਦਾ ਭਾਈ, ਉਹਨੂੰ ਕੋਈ ਮਿਟਾ ਨਹੀਂ ਜੇ ਸਕਦਾ। ਖੁਸ਼ੀ ਹੋਏ ਕਰ ਬਿਤ ਸੁਤ ਹੇਤ, ਉਪਜੋ ਝੂਠ ਕਰਨ ਕਿਸ ਹੇਤ। ਤਾਂ ਖੁਸ਼ ਹੋ ਕੇ ਇਸਤਰੀ ਪੁੱਤਰ ਦਿੰਦੇ ਹੋ, ਐਸਾ ਝੂਠ ਕਿਸ ਵਾਸਤੇ ਕਹਿੰਦੇ ਹੋ? ਕਹਿੰਦੇ ਜੋ ਕਿਸਮਤ 'ਚ ਆ, ਜੋ ਭਾਗ 'ਚ ਆ, ਉਹ ਤਾਂ ਮਿਲ ਕੇ ਰਹਿਣਾ, ਜਿਹੜਾ ਨਹੀਂ ਹੈ ਉਹ ਨਹੀਂ ਮਿਲਣਾ। ਤੇ ਤੁਸੀਂ ਕਿਸ ਆਧਾਰ ਦੇ ਉੱਤੇ ਅਸੀਸਾਂ ਦਿੰਦੇ ਹੋ ਪੁੱਤਰਾਂ ਦੀਆਂ, ਇਸਤਰੀਆਂ ਦੀਆਂ, ਬੱਚਿਆਂ ਦੀਆਂ? ਇਸ ਤਰ੍ਹਾਂ ਅਸੀਸਾਂ ਦੇ ਝੂਠੇ ਦਿਲਾਸੇ ਕਿਉਂ? ਬਡੋ ਪ੍ਰਸ਼ਨ ਕਾਜੀ ਕੋ ਸੁਣ ਕੈ, ਉੱਤਰ ਦੀਨ ਸੁਮਤ ਕੋ ਭਨ ਕੈ। ਗੁਰੂ ਜੀ ਨੇ ਕਾਜੀ ਦਾ ਵੱਡਾ ਸਵਾਲ ਸੁਣਿਆ, ਸ੍ਰੇਸ਼ਟ ਮਤ ਦੇਣ ਦੇ ਲਈ ਉਹਦਾ ਉੱਤਰ ਕਹਿ ਕੇ ਸੁਣਾਇਆ ਮਹਾਰਾਜ ਨੇ। ਸੁਣ ਕਾਜੀ ਵਡ ਬੁੱਧ ਵਿਚਾਰੀ, ਅਵੈ ਜਥਾਵਤ ਤਥਾ ਉਚਾਰੀ। ਮਹਾਰਾਜ ਕਹਿਣ ਲੱਗਾ, ਕਾਜੀ ਜੀ ਸੁਣੋ, ਤੁਸੀਂ ਸ੍ਰੇਸ਼ਟ ਬੁੱਧੀ ਵਾਲੇ ਹੋ, ਗੱਲ ਵਿਚਾਰੀ ਹੈ ਤੇ ਜਿਵੇਂ ਹੁੰਦੀ ਹੈ ਤਿਵੇਂ ਉਚਾਰਨ ਕੀਤੀ ਹੈ। ਤਿਉ ਜਨਨ ਕੋ ਜਿਮ ਹਮ ਦੇਤ, ਤਿਸ ਗਤ ਕੋ ਅਵਲੋਕਹੁ ਹੇਤ। ਫਿਰ ਵੀ ਲੋਕਾਂ ਦੇ ਸੇਵਕਾਂ ਨੂੰ ਅਸੀਂ ਜਿਵੇਂ ਦਿੰਦੇ ਹਾਂ, ਉਸ ਗਤੀ ਨੂੰ ਵੀ ਸਮਝੋ ਅਤੇ ਵੇਖੋ। ਇਮ ਕਹਿ ਕਰ ਕਾਗਦ ਮਸ ਲੈ ਕੈ, ਪੂਰਬ ਮੁਸ ਮੋਹਰ ਦਿਖਾਵਨ ਕੈ। ਇਸ ਤਰ੍ਹਾਂ ਕਹਿ ਕੇ ਮਹਾਰਾਜ ਨੇ ਕਾਗਜ਼ ਹੱਥ ਵਿੱਚ ਲੈ ਕਰਕੇ ਪਹਿਲਾਂ ਮੋਹਰ ਨੂੰ ਵਿਖਾਇਆ ਅਤੇ ਫਿਰ ਉਸ ਦੇ ਉੱਤੇ ਅੱਖਰ ਲਿਖੇ ਹੋਏ ਸਨ ਜਿਹੜੇ, ਵਰਨ ਪੁੱਠੇ ਇਸ ਪਰ ਅਹੈ, ਇਨ ਤੇ ਕਾਜ ਸਰਤ ਨ ਲਹੈ। ਫਿਰ ਜਿਹੜੇ ਅੱਖਰ ਆ ਮਹਾਰਾਜ ਕਹਿੰਦੇ ਉੱਤੇ ਤਾਂ ਪੁੱਠੇ ਲਿਖੇ ਆ ਮੋਹਰ ਦੇ ਉੱਤੇ, ਪਰ ਜਦੋਂ ਕੋਈ ਕਾਰਜ ਵੀ ਸਾਰਦਾ ਨਹੀਂ ਹੈ ਤਾਂ ਫਿਰ ਪੁਨ ਕਾਗਦ ਪਰ ਦਈ ਲਗਾਏ, ਭਏ ਵਰਨ ਸੂਧੇ ਇਸ ਭਾਏ। ਤੇ ਫਿਰ ਕੋਈ ਕਰਮ ਨਹੀਂ ਹੁੰਦਾ ਨਾ, ਫਿਰ ਕਾਗਜ਼ ਦੇ ਉੱਤੇ ਉਹ ਮੋਹਰ ਲਾ ਕੇ ਜਿਹੜੇ ਉਹਦੇ ਅੱਖਰ ਆ ਇਸ ਪ੍ਰਕਾਰ ਸਿੱਧੇ ਹੋ ਜਾਂਦੇ ਆ। ਸੁਣ ਕਾਜੀ ਨਰ ਜਨਮੈ ਜਬੈ, ਪ੍ਰਥਮ ਕਰਮ ਅਨੁਸਾਰੀ ਤਵੈ। ਜਿਹੇ ਕਾਜੀ ਸੁਣੋ, ਜਦ ਮਨੁੱਖ ਜਨਮ ਲੈਂਦਾ ਤਾਂ ਉਹ ਪਹਿਲਾਂ ਕੀਤੇ ਕਰਮ ਅਨੁਸਾਰ ਹੁੰਦਾ। ਹੋ ਹਾਰ ਸਿਰ ਲਿਖੀ ਸੋ ਜਾਏ, ਪੁੱਠੇ ਵਰਨ ਮੋਹਰੋਂ ਇਸ ਭਾਏ। ਤੇ ਕਹਿੰਦੇ ਜਦੋਂ ਜਨਮ ਕਰਮ ਅਨੁਸਾਰ ਹੁੰਦਾ ਹੈ ਤੇ ਜੋ ਹੋਣਹਾਰ ਹੋਣੀ ਹੈ ਉਹ ਉਸ ਇਹਦੇ ਮੁਤਾਬਕ ਹੀ ਲਿਖਦੀ ਹੈ। ਜਿਵੇਂ ਮੋਹਰ ਪੁੱਠੇ ਅੱਖਰ ਹਨ, ਮੋਹਰ ਦੇ ਪੁੱਠੇ ਅੱਖਰ ਹੁੰਦੇ ਆ। ਜਗ ਲਗਾਵਣ ਹਾਰ ਲਗਾਵੈ, ਉਹ ਸੂਧੇ ਤਬ ਨਿਰਮ ਟਿਕਾਵੈ। ਪਰ ਕਹਿੰਦੇ ਜਦੋਂ ਮੋਹਰ ਲਗਾਈ ਜਾਂਦੀ ਹੈ, ਲਗਾਉਣ ਵਾਲੇ ਵੱਲੋਂ ਨੀਵੀਂ ਕਰਕੇ ਟਿਕਾਉਂਦਾ ਹੈ, ਤਾਂ ਉਹਦੇ ਜਿਹੜੇ ਅੱਖਰ ਸਿੱਧੇ ਹੋ ਕੇ ਛਿਪ ਜਾਂਦੇ ਆ। ਇਸ ਪ੍ਰਕਾਰ ਕਰਮਨ ਫਲ ਦਾਤਾ, ਮਸਤਕ ਪਰ ਲਿਖੇ ਲੇਖ ਵਿਧਾਤਾ। ਤਾਂ ਇਸ ਤਰ੍ਹਾਂ ਹੀ ਕਹਿੰਦੇ ਫਿਰ ਕਰਮਾਂ ਦੇ ਫਲ ਦਾਤਾ ਮੱਥੇ ਉੱਤੇ ਲਿਖ ਕੇ ਲਿਖ ਭੇਜਦਾ ਭਾਈ, ਮੱਥੇ ਤੇ ਲੇਖ ਲਿਖ ਕੇ ਭੇਜਦਾ ਕਰਮ ਵਿਧਾਤਾ। ਤਬ ਕਹੈ ਇਸ ਮਨੁੱਖ ਜੋਏ, ਗੁਰੂ ਪੀਰ ਕੇ ਆਗੈ ਹੋਏ। ਤੇ ਤਦ ਉਹ ਮਨੁੱਖ ਜਿਨ੍ਹਾਂ ਬਾਰੇ ਕਿਹਾ ਗਿਆ ਹੈ, ਜਦ ਗੁਰੂ ਪੀਰ ਦੇ ਅੱਗੇ ਹੋ ਜਾਂਦਾ ਨਾ, ਤਾਂ ਮਸਤਕ ਸ਼ਰਧਾ ਸਹਿਤ ਨਿਵਾਵੈ, ਸੂਧੇ ਅੱਖਰ ਤਾਵੋ ਹੋਏ ਜਾਵੈ। ਤੇ ਸ਼ਰਧਾ ਦੇ ਨਾਲ ਜਦੋਂ ਆਪਣਾ ਮੱਥਾ ਟੇਕਦਾ ਨਿਵਾਉਂਦਾ, ਗੁਰੂ ਅੱਗੇ ਸ਼ਰਧਾ ਰੱਖਦਾ, ਭਾਵਨਾ ਕਰਦਾ, ਤੇ ਮਹਾਰਾਜ ਕਹਿੰਦੇ ਜਿਹੜੇ ਉਹਦੇ ਵੀ ਜਿਹੜੇ ਮਸਤਕ ਦੇ ਪੁੱਠੇ ਲੇਖ ਆ ਨਾ, ਉਹ ਸਿੱਧੇ ਹੋ ਜਾਂਦੇ ਆ, ਮੋਹਰ ਦੀ ਤਰ੍ਹਾਂ ਸਿੱਧੇ ਹੋ ਜਾਂਦੇ ਆ। ਤਿਸ ਕੋ ਫਲ ਸੁਖ ਭੋਗ ਨਾ ਕਰੈ, ਇਸ ਪ੍ਰਕਾਰ ਤੇ ਕਾਜੀ ਸਵਰੈ। ਆ ਜਿਹੜਾ ਆਪਾਂ ਮੱਥਾ ਟੇਕਦੇ ਆ ਕਿ ਇਹਦਾ ਮੂਲ ਕਾਰਨ ਇਹੀ ਹੈ ਕਿ ਜਿਵੇਂ ਮੋਹਰ ਦੇ ਅੱਖਰ ਉੱਦਾਂ ਦਾ ਪੁੱਠੇ ਦੇਖਣ ਵਿੱਚ, ਪਰ ਜਦੋਂ ਕਾਰਜ ਨਹੀਂ ਸਰਦਾ ਫਿਰ ਕਾਗਜ਼ ਜੋ ਸਿੱਧੀ ਲਾ ਕੇ ਮੋਹਰ ਲੱਗਦੀ ਹੈ ਨਾ, ਫਿਰ ਉਹਨੂੰ ਕੋਈ ਮਿਟਾ ਨਹੀਂ ਸਕਦਾ। ਆਪਾਂ ਕਹਿੰਦੇ ਵੀ ਇਹ ਤਾਂ ਕਰਮ ਕਰਨੇ ਪੈਣਾ, ਮੋਹਰ ਲਾ ਕੇ ਆ ਗਈ, ਇਹ ਫਲਾਨੀ ਚੀਜ਼ ਦੀ ਮੋਹਰ ਆ, ਇਹ ਅਸਲੀ ਨਕਲੀ ਦਾ ਵੀ ਨਿਰਣਾ ਕਰਦੀ ਮੋਹਰ। ਤੇ ਉਸੇ ਤਰ੍ਹਾਂ ਜਿਹੜੇ ਮੱਥੇ ਦੇ ਜਿਹੜੇ ਲਿਖੇ ਹੋਏ ਲੇਖ ਹੈ ਉਹ ਪੁੱਠੇ ਨੇ। ਜਦੋਂ ਆਪਾਂ ਝੁੱਕ ਕੇ ਨਮਸਕਾਰ ਕਰਦੇ ਸਤਿਗੁਰਾਂ ਨੂੰ ਤੇ ਮੱਥਾ ਧਰਤੀ ਤੇ ਲੱਗਦਾ ਹੈ ਨਾ, ਤਾਂ ਉਹ ਫਿਰ ਜਿਹੜੇ ਲੇਖ ਪੁੱਠੇ ਆ ਉਹ ਸਤਿਗੁਰਾਂ ਦੇ ਅੱਗੇ ਨਿੰਮ ਕੇ ਜਦੋਂ ਸ਼ਰਧਾ ਨਾਲ ਨਿਵਾਏਗਾ ਨਾ, ਆਪਣਾ ਮਾਣ ਤਿਆਗ ਦੇਗਾ, ਹੰਕਾਰ ਤਿਆਗ ਦੇਗਾ, ਆਪਣੇ 'ਚ ਭਾਵਨਾ ਰੱਖੇਗਾ, ਪਿਆਰ ਰੱਖੇਗਾ, ਸ਼ਰਧਾ ਰੱਖੇਗਾ, ਕਹਿੰਦੇ ਉਹ ਪੁੱਠੇ ਲੇਖ ਵੀ ਮਹਾਰਾਜ ਕਹਿੰਦੇ ਤੇਰੇ ਸਿੱਧੇ ਹੋ ਜਾਣਗੇ, ਸਿੱਧੇ ਹੋ ਜਾਣਗੇ ਸਤਿਗੁਰਾਂ ਦੇ ਚਰਨ ਧੂੜ ਨਾਲ। ਤਾਂ ਇਸ ਤਰ੍ਹਾਂ ਮਹਾਰਾਜ ਦੱਸਣਾ ਕਰਦੇ ਆ ਕਿ ਪਰ ਭਾਈ ਜਦੋਂ ਭੋਗਣਾ ਤਾਂ ਉਹਨੇ ਆਪਣਾ ਮਨੁੱਖ ਨੇ ਸੁੱਖ ਹੀ ਭੋਗਣਾ, ਜੋ ਉਹਨੂੰ ਮਿਲਿਆ ਹੈ ਫਲ ਸਰੂਪ ਮਨੁੱਖ ਫਿਰ ਫੁੱਲ ਭਾਉ ਜਿਹੜਾ ਸੁੱਖ ਦਾ। ਜਦੋਂ ਉਹਨੇ ਮਹਾਰਾਜ ਦੇ ਅੱਗੇ ਨਿੰਮ ਕੇ ਨਮਸਕਾਰ ਕੀਤੀ, ਮੱਥਾ ਟੇਕਣ ਦਾ ਅਸਲੀ ਕਾਰਨ ਇਹੀ ਆ ਵੀ ਅਸੀਂ ਆਪਣੇ ਜਿਹੜੇ ਪੁੱਠੇ ਲੇਖ ਉਹ ਸਿੱਧੇ ਕਰਾਉਣੇ ਗੁਰੂ ਤੋਂ। ਤੇ ਕਹਿੰਦੇ ਜਦੋਂ ਲੇਖ ਸਿੱਧੇ ਹੋ ਜਾਂਦੇ ਆ ਫਿਰ ਜਿਹੜਾ ਮਨੁੱਖ ਆ ਫਲ ਸਰੂਪ ਸੁੱਖ ਭੋਗਦਾ। ਇਸ ਪ੍ਰਕਾਰ ਕਾਰਜ ਸੁਰ ਜਾਂਦੇ ਨੇ। ਜੇ ਮਸਤਕ ਕੋ ਟੇਕਾ ਨਾਹੀ, ਪੂਠੇ ਕਰਮ ਰਹੈ ਬਿਦ ਤਾਹੀ। ਜੇ ਉਹ ਮੱਥਾ ਨਹੀਂ ਟੇਕੇਗਾ, ਗੁਰੂ ਦੇ ਅੱਗੇ ਨਿਵੇਗਾ ਨਹੀਂ, ਜਿਵੇਂ ਸੰਸਾਰ ਦੀ ਕਹਾਵਤ ਹੈ ਕਿ ਫਲ ਤਾਂ ਫਿਰ ਨੀਵਿਆਂ ਰੁੱਖਾਂ ਨੂੰ ਲੱਗਦਾ। ਤੇ ਕਹਿੰਦੇ ਇਸ ਤਰ੍ਹਾਂ ਜੋ ਨਿੰਮ ਜਾਂਦਾ ਹੈ ਤੇ ਮਹਾਰਾਜ ਕਹਿੰਦੇ ਉਹਦੇ ਜਿਹੜੇ ਕਰਮ ਆ ਉਹ ਪੁੱਠੇ ਹੀ ਰਹਿੰਦੇ ਆ, ਪੁੱਠੇ ਜਾਂ ਜਿਹੜੇ ਉਹ ਸਿੱਧੇ ਹੋ ਜਾਂਦੇ ਉਹ ਨਿੰਮਦਾ ਹੈ। ਪਰ ਜਿਹੜਾ ਨਿੰਮਦਾ ਨਹੀਂ, ਹੰਕਾਰ ਸਿੱਧਾ ਰਹਿੰਦਾ ਹੈ। ਫਿਰ ਮਹਾਰਾਜ ਕਹਿੰਦੇ ਸਿੰਮਲ ਰੁੱਖ ਸਰਾਇਰਾ ਆਧੀ ਰਕਤ ਮੁੱਚ। ਮਹਾਰਾਜ ਕਹਿੰਦੇ ਜਿਵੇਂ ਸਿੰਮਲ ਦਾ ਰੁੱਖ ਬਹੁਤ ਲੰਮਾ ਜਾਂਦਾ ਹੈ, ਪਰ ਜਿਹੜੇ ਉਹਦੇ ਪੱਤੇ ਆ, ਜਿਹੜਾ ਉਹਦਾ ਫਲ ਆ ਉਹ ਬਕ ਬਕਾ ਹੁੰਦਾ, ਉਹਦਾ ਕੋਈ ਰਸ, ਉਹਦਾ ਕੋਈ ਮਿਠਾਸ ਨਹੀਂ ਜੇ ਹੁੰਦੀ ਗੀ, ਬਸ ਵੱਧਦਾ ਹੀ ਜਾਂਦਾ, ਨਾ ਉਹ ਲੱਕੜ ਕਿਤੇ ਕੰਮ ਆਉਂਦੀ ਹੈ। ਤੇ ਇਸ ਤਰ੍ਹਾਂ ਮਹਾਰਾਜ ਕਹਿੰਦੇ ਜਦ ਤੱਕ ਇਹ ਮਨੁੱਖ ਫਿਰ ਜਿਹੜਾ ਹੰਕਾਰ ਵਿੱਚ ਰਹਿੰਦਾ ਹੈ, ਦਵੈਸ਼ ਵਿੱਚ ਰਹਿੰਦਾ, ਈਰਖਾ 'ਚ ਰਹਿੰਦਾ, ਉਹਦੇ ਅੰਦਰ ਭਾਵਨਾ ਨਹੀਂ ਜੇ ਬਣਦੀ, ਉਹ ਸੰਸਾਰ 'ਤੇ ਆਇਆ ਨਾ ਆਇਆ ਇੱਕ ਬਰਾਬਰ ਹੀ, ਕਿਉਂਕਿ ਉਹਨੇ ਗੁਰੂ ਦਾ ਹੁਕਮ ਨਹੀਂ ਮਨਾਇਆ। ਤੇ ਜੋ ਹੁਕਮ ਮੰਨਦੇ ਆ ਮਹਾਰਾਜ ਕਹਿੰਦੇ ਉਹ ਸੁੱਖ ਭੋਗਦੇ ਆ, ਉਹ ਭਾਈ ਜਨਮ ਮਰਨ ਤੋਂ ਮੁਕਤ ਹੋ ਜਾਂਦੇ ਆ। ਉਹ ਮੁਕਤ ਨਹੀਂ ਜੇ ਹੁੰਦਾ, ਉਹ ਡੰਡ ਪਾਉਂਦਾ ਰਹਿੰਦਾ। ਜਿੱਥੇ ਬਾਣੀ ਕਹਿੰਦੀ ਜੰਮੈ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੈ। ਹੰਕਾਰ ਕਰਕੇ ਕਹਿੰਦਾ ਫਿਰ ਚੱਲਦਾ, ਉਹਨੂੰ ਫਿਰ ਵਾਰ-ਵਾਰ ਜਨਮ ਲੈਣਾ ਪੈਂਦਾ। ਤੇ ਜੇ ਕੁਝ ਪਾਉਣਾ, ਦਰਿਆ ਦੇ ਕਿਨਾਰੇ ਕੋਈ ਪਿਆਸਾ ਖੜੋਤਾ ਤੇ ਪਾਣੀ ਪੀਣਾ, ਕੋਲੇ ਪਾਣੀ ਵਗ ਰਿਹਾ, ਪਿਆਸ ਬੁਝਾਉਣੀ ਹੈ, ਪਰ ਹੰਕਾਰ ਕਰਕੇ ਖਲੋਤਾ ਵੀ ਮੈਂ ਝੁਕਣਾ ਨਹੀਂ। ਤੇ ਸਮੁੰਦਰ ਜੀ ਕਹਿਣ ਲੱਗੇ, ਭਾਈ ਜੇ ਤੂੰ ਮੇਰਾ ਜਲ ਲੈਣਾ ਹੈ, ਆਪਣੀ ਪਿਆਸ ਬੁਝਾਉਣੀ, ਤਾਂ ਫਿਰ ਤੂੰ ਨਿਵਣਾ ਤਾਂ ਪੈਣਾ ਹੀ ਆ। ਬੁੱਕ ਕਰੇਗਾ, ਚੂਲੀ ਭਰੇਗਾ ਪਾਣੀ ਅੰਦਰ ਤੇ ਜਾਊ, ਤੇਰੀ ਪਿਆਸ ਬੁੱਝ ਜੂ। ਜੇ ਹੰਕਾਰ ਨਾਲ ਖੜਾ ਰਹੇਗਾ ਫਿਰ ਤੇਰੀ ਪਿਆਸ ਨਹੀਂ ਜੇ ਬੁੱਝਣੀ। ਇਸ ਕਰਕੇ ਮਹਾਰਾਜ ਕਹਿੰਦਾ ਜਿਹੜਾ ਝੁਕਦਾ ਹੈ ਪਿਆਸ ਉਹਦੀ ਬੁੱਝਦੀ ਹੈ, ਤ੍ਰਿਸ਼ਨਾ ਉਹਦੀ ਮਿਟਦੀ ਹੈ। ਜਿਹੜਾ ਝੁਕਦਾ ਨਹੀਂ, ਹੰਕਾਰ 'ਚ ਰਹਿੰਦਾ ਹੈ, ਉਹਦੀ ਫਿਰ ਤ੍ਰਿਸ਼ਨਾ ਨਹੀਂ ਬੁੱਝਦੀ, ਉਹਦੀ ਪਿਆਸ ਨਹੀਂ ਜੇ ਬੁੱਝਦੀ। ਉਹ ਫਿਰ ਸੰਸਾਰ ਵਿੱਚ ਜੰਮਦਾ ਮਰਦਾ ਰਹਿੰਦਾ ਹੈ, ਉਹ ਸਜ਼ਾ ਦਾ ਪਾਤਰ ਪਾਉਂਦਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਜਿਹੜਾ ਫਿਰ ਮੱਥਾ ਟੇਕਦਾ, ਸ਼ੀਸ਼ ਨਿਵਾਉਂਦਾ, ਸਾਰੇ ਕਾਰਜ ਸੁਰ ਜਾਂਦੇ ਆ, ਉਹ ਸੁੱਖ ਭੋਗਦਾ ਹੈ। ਪਰ ਕਹਿੰਦੇ ਜਿਹੜਾ ਨਹੀਂ ਮੱਥਾ ਟੇਕਦਾ, ਜਿਹੜਾ ਨਹੀਂ ਝੁਕਦਾ, ਉਹਦੇ ਕਰਮ ਫਿਰ ਕਹਿੰਦੇ ਉਹ ਪੁੱਠੇ ਹੀ ਰਹਿੰਦੇ, ਉਹ ਸਿੱਧੇ ਨਹੀਂ ਜੇ ਹੁੰਦੇ। ਗੁਰ ਮਹਿ ਸਿੱਖ ਭਾਵਨਾ ਕਰੈ, ਸੁਤ ਬਤਾਏ ਸੁਖ ਪਾਵਨ ਕਰੈ। ਹੇ ਸਿੱਖ, ਜੇ ਸਿੱਖ ਕਹਿੰਦੇ ਗੁਰੂ ਵਿੱਚ ਭਾਵਨਾ ਧਾਰਨ ਕਰੇ ਤਾਂ ਪੁੱਤਰ ਪਤਨੀ ਆਦਿ ਦਾ ਸੁੱਖ ਪ੍ਰਾਪਤ ਕਰ ਲੈਂਦਾ। ਜੇ ਕਿ ਮਹਾਰਾਜ ਕਹਿੰਦੇ ਤੁਸੀਂ ਕਹਿੰਦੇ ਆ ਨਾ ਪੁੱਤਰਾਂ ਦੀ ਦਾਤਾਂ ਦੇ ਦਿੱਤੀਆਂ, ਤੁਹਾਡੇ ਜੋ ਭਾਗ 'ਚ ਮਿਲਣਾ ਤਾਂ ਉਹ ਹੀ ਹੈ। ਪਰ ਕਹਿੰਦੇ ਜਦੋਂ ਗੁਰੂ ਤੇ ਵਿਸ਼ਵਾਸ ਹੋ ਜੇ, ਸ਼ਰਧਾ ਹੋ ਜੇ, ਭਾਵਨਾ ਹੋ ਜੇ, ਫਿਰ ਕਹਿੰਦੇ ਪੁੱਤਰ ਪਤਨੀ ਦੀਆਂ ਦਾਤਾਂ ਕਿਉਂ ਨਹੀਂ ਜੇ ਮਿਲਦੀਆਂ, ਕਿਉਂ ਨਹੀਂ ਜੇ ਮਿਲਦੀਆਂ? ਕਾਜੇ ਸੁਣ ਮਨ ਭਇਓ ਆਨੰਦ, ਠਾਢਾ ਪਿਓ ਹਾਥ ਦੈ ਬਿੰਦ। ਤਾਂ ਜਦੋਂ ਕਾਜੀ ਨੇ ਮਹਾਰਾਜ ਤੋਂ ਇਹ ਦਰਗਾਹੀ ਬਚਨ ਸੁਣੇ ਨਾ, ਕਾਜੀ ਸੁਣ ਕੇ ਉਹਦਾ ਮਨ ਜਿਹੜਾ ਸੀ ਆਨੰਦਿਤ ਹੋ ਗਿਆ, ਹੱਥ ਜੋੜੇ ਤੇ ਬੇਨਤੀ ਕੀਤੀ। ਆਪਾਂ ਇਤਿਹਾਸ ਦੀ ਕਥਾ ਵੀ ਸਰਵਣ ਕਰਦੇ ਆ ਨਾ, ਮਹਾਰਾਜ ਸਿੱਖ ਹੋਇਆ ਚੌਥੇ ਪਾਤਸ਼ਾਹ ਜੀ ਦਾ, ਉਹਨਾਂ ਨੇ ਬੇਨਤੀ ਕਰਤੀ, ਸਾਰੇ ਨਗਰ ਦੇ ਵਿੱਚ ਢੰਡੋਰਾ ਪਿੱਟਤਾ ਭਾਈ, ਕਿਉਂਕਿ ਲੰਗਰ 'ਚ ਲੱਕੜਾਂ ਘਟ ਗਈਆਂ, ਬਾਰਿਸ਼ ਦਾ ਸਮਾਂ ਸੀ, ਲੱਕੜ ਭਿੱਜ ਗਈ, ਲੱਕੜ ਦਾ ਕਰਕੇ ਲੰਗਰ ਦੇ ਵਿੱਚ ਲੱਕੜ ਘਟ ਗਈ ਤੇ ਸਿੱਖਾਂ ਨੇ ਬੇਨਤੀ ਕਰਤੀ ਮਹਾਰਾਜ ਨੂੰ, ਕਹਿੰਦੇ ਵੀ ਬਾਲਣ ਘਟ ਗਿਆ। ਮਹਾਰਾਜ ਦੇ ਸਿੱਖ ਐਸੇ ਮਹਾਨ ਬੁੱਧੀ ਵਾਲੇ ਹੋਏ, ਚੜ੍ਹਦੀ ਕਲਾ ਵਾਲੇ, ਸਰਧਾ ਭਾਵਨਾ ਵਾਲੇ, ਸਤਿਗੁਰਾਂ ਤੇ ਵਿਸ਼ਵਾਸ ਰੱਖਣ ਵਾਲੇ। ਉਹਨਾਂ ਨੇ ਜਾ ਕੇ ਨਗਰ 'ਚ ਰਕਸ਼ਾ ਲੈ ਕੇ ਨਾ, ਗੱਡੀ ਲੈ ਕੇ ਢੰਡੋਰਾ ਪਾਤਾ, ਭਾਈ ਜਿਹੜਾ ਸਤਿਗੁਰਾਂ ਦੇ ਲੰਗਰਾਂ ਵਾਸਤੇ ਬਾਲਣ ਦੇਊਗਾ, ਪਾਥੀਆਂ ਦੇਊਗਾ, ਮਹਾਰਾਜ ਉਹਨੂੰ ਪੁੱਤਾਂ ਦੀਆਂ ਦਾਤਾਂ ਦੇਣਗੇ, ਪੁੱਤਾਂ ਦੀਆਂ ਦਾਤਾਂ। ਸਿੱਖ ਨੇ ਰੌਲਾ ਪਾਤਾ ਸਾਰੇ ਨਗਰ 'ਚ, ਉਹ ਢੇਰ ਲੱਗ ਗਏ ਲੰਗਰ ਦੇ ਵਿੱਚ ਪਾਥੀਆਂ ਦੇ, ਬਾਲਣਾਂ ਦੇ। ਮਹਾਰਾਜ ਜਦੋਂ ਨਿਰਣਾ ਕਰਨਾ ਵੀ ਦੇਖੀਏ ਬਾਲਣ ਕਿੰਨਾ ਕੁ ਆ ਜਾਂ ਕਿੰਨਾ ਕੁ ਘਟਿਆ ਵਾ, ਕਿੰਨੀ ਕੁ ਲੋੜ ਆ, ਤੇ ਦੇਖਿਆ ਤਾਂ ਢੇਰ ਲੱਗਾ ਪਿਆ। ਤੇ ਮਹਾਰਾਜ ਕਹਿੰਦੇ ਵੀ ਆਹ ਢੇਰ ਲੱਗਾ ਲੰਗਰ ਦੇ ਵਿੱਚ ਤਾਂ ਸਾਰਾ ਬਾਲਣ, ਤੁਸੀਂ ਕਹਿੰਦੇ ਬਾਲਣ ਹੈ ਨਹੀਂ, ਪਾਥੀਆਂ ਵੀ ਹੈਗੀਆਂ। ਕਹਿੰਦੇ ਇਹ ਤਾਂ ਜੀ ਆਪਣੇ ਸਿੱਖ ਦਾ ਕੰਮ ਹੈ, ਕਹਿੰਦੇ ਕਿਹਦੇ ਦਾ? ਉਹ ਫਲਾਨੇ ਦਾ ਜੀ। ਕਹਿੰਦੇ ਬੁਲਾਓ। ਕਹਿੰਦੇ ਵੀ ਇੰਨਾ ਬਾਲਣ ਕਿਵੇਂ ਲਿਆਇਆ ਤੂੰ ਇੰਨਾ ਇਕੱਠਾ ਕਰਕੇ ਇਹ ਸਨ। ਤੇ ਜਦੋਂ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਇਹਨਾਂ ਨੇ ਤਾਂ ਜਾ ਕੇ ਢੰਡੋਰਾ ਇਹ ਪਾਤਾ ਵੀ ਗੁਰੂ ਰਾਮਦਾਸ ਦੇ ਦਰ ਤੋਂ ਪੁੱਤਰ ਜਿਹਨੇ ਲੈਣਾ, ਜਿਹਨੇ ਪੁੱਤਰਾਂ ਦੀਆਂ ਦਾਤਾਂ ਲੈਣੀਆਂ, ਦੁੱਧ ਪੁੱਤ ਦੀਆਂ ਦਾਤਾਂ ਲੈਣੀਆਂ, ਉਹ ਭਾਈ ਸਤਿਗੁਰਾਂ ਦੇ ਲੰਗਰ 'ਤੇ ਬਾਲਣ ਪਾਵੇ। ਤੇ ਮਹਾਰਾਜ ਕਹਿੰਦੇ ਤੂੰ ਭਾਈ ਇਹ ਗੱਲ ਕੀ ਕਰਿਆ, ਸਾਨੂੰ ਤੂੰ ਪੁੱਛਿਆ ਨਹੀਂ ਦੱਸਿਆ ਨਹੀਂ, ਤੇ ਇਹ ਐਡੀ ਐਡੀ ਗੱਲ ਕਿਉਂ ਕਰਿਆ? ਤੈਨੂੰ ਕੋਈ ਯਕੀਨ ਆ ਵੀ ਇੱਥੋਂ ਪੁੱਤਰ ਮਿਲ ਜੂ ਜਾਂ ਇੱਥੋਂ ਦੁੱਧ ਪੁੱਤ ਦੀਆਂ ਦਾਤਾਂ ਪੂਰੀਆਂ ਹੋਣਗੀਆਂ? ਕਹਿੰਦੇ ਹਾਂ, ਮੈਨੂੰ ਪੂਰੀ ਸ਼ਰਧਾ ਗੁਰੂ ਨਾਨਕ ਦੇ ਦਰ 'ਤੇ ਪੂਰਨ ਭਰੋਸਾ ਹੈ ਕਿ ਸਤਿਗੁਰ ਦੇ ਗੁਰੂ ਨਾਨਕ ਦੇ ਦਰ 'ਤੇ ਕਿ ਜਿਹਨੇ ਵੀ ਝੋਲੀ ਅੱਡੀ ਉਹ ਕਦੇ ਖਾਲੀ ਨਹੀਂ ਜੇ ਗਿਆ। ਮੈਂ ਇੰਨਾ ਵਿਸ਼ਵਾਸ ਰੱਖ ਕੇ ਕੀਤਾ। ਤੇ ਮਹਾਰਾਜ ਕਹਿੰਦੇ ਫਿਰ ਜਦੋਂ ਇੰਨਾ ਵਿਸ਼ਵਾਸ ਹੈ, ਜਾਂ ਤੇਰਾ ਇੱਕ ਇੱਕ ਬੋਲ ਪੂਰਾ ਹੋ ਜਾਊਗਾ, ਜਿਹਨੂੰ ਪੁੱਤ ਚਾਹੂ ਉਹ ਪੁੱਤ ਲੈ ਜੂ, ਜਿਹਨੂੰ ਦੁੱਧ ਚਾਹੂ ਉਹਨੂੰ ਦੁੱਧ ਮਿਲ ਜੂ। ਤਾਂ ਇਹ ਤਰ੍ਹਾਂ ਮਹਾਰਾਜ ਕਹਿੰਦੇ ਜਿਹੜਾ ਸ਼ਰਧਾ ਤੇ ਭਾਵਨਾ ਵਿਸ਼ਵਾਸ ਰੱਖਦਾ ਹੈ, ਮਹਾਰਾਜ ਕਾਜੀ ਨੂੰ ਦੱਸ ਰਹੇ ਹੈ ਕਿ ਜੋ ਸ਼ਰਧਾ ਰੱਖ ਕੇ ਭਾਵਨਾ ਰੱਖ ਕੇ ਆਉਂਦਾ ਨਾ, ਤੇ ਭਾਈ ਉਹ ਫਿਰ ਦੁੱਧ ਪੁੱਤ ਦੀਆਂ ਦਾਤਾਂ ਪਤਨੀ ਦੀਆਂ ਦਾਤਾਂ ਲੈ ਜਾਂਦਾ, ਸੁੱਖ ਪਾ ਲੈਂਦਾ, ਸੁੱਖਾਂ ਦੇ ਪ੍ਰਾਪਤੀ ਹੋ ਜਾਂਦੀ ਹੈ। ਤਾਂ ਜਦੋਂ ਕਾਜੀ ਨੇ ਇਹ ਇਲਾਹੀ ਬਚਨ ਸੁਣੇ ਤੇ ਆਨੰਦਿਤ ਹੋ ਗਿਆ, ਮਨ ਵਿੱਚ ਸ਼ਰਧਾ ਜਾਗ ਪਈ, ਹੱਥ ਜੋੜ ਕੇ ਅੱਗੇ ਖਲੋ ਗਿਆ, ਕਹਿਣ ਲੱਗਾ, ਝੁਕ ਝੁਕ ਕਰੈ ਸਲਾਮ ਗਾਰੇ, ਗੁਰ ਤਾਰੀਫ ਬੁਲੰਦ ਉਚਾਰੇ। ਅੱਗੇ ਖਲੋ ਕਰਕੇ ਰਾਜੀ ਨੇ ਫਿਰ ਝੁੱਕ ਕੇ ਸਲਾਮ ਕੀਤਾ ਮਹਾਰਾਜ ਨੂੰ, ਤੇ ਗੁਰੂ ਜੀ ਨੇ ਉਹ ਬਹੁਤ ਉਸਤਤ ਧਾਰਨ ਕੀਤੀ ਆਪਣੇ ਮੁਖ ਤੋਂ। ਕਹਿਣ ਲੱਗਾ, ਪ੍ਰਭੂ ਜੀ ਸੰਸੇ ਭਇਓ ਬਨਾਸ, ਵਾਹ ਵਾਹ ਵੱਡ ਬੁੱਧ ਪ੍ਰਕਾਸ਼। ਕਿ ਹੇ ਪ੍ਰਭੂ ਜੀ, ਮੇਰਾ ਸੰਸਾ ਹੀ ਆਪ ਜੀ ਨੇ ਦੂਰ ਕਰਤਾ, ਵਾਹ ਵਾਹ ਤੁਹਾਡੀ ਜਿਹੜੀ ਬੁੱਧੀ ਪ੍ਰਕਾਸ਼ ਹੈ ਬਹੁਤ ਹੈ। ਅਨੰਨ ਯਾਦ ਦੇ ਵਿੱਚ ਮਹਾਰਾਜ ਦੇ ਵਾਸਤੇ ਜੋ ਕਾਜੀ ਨੇ ਬਚਨ ਵਰਤਿਆ, ਵਾਹ ਵਾਹ ਜੀ ਐਨ ਖੁਦਾਏ ਅਵਲ ਗੁਰੂ ਆਮਦ ਹੈ, ਕਦਮ ਮਸਤਕ ਬੰਦ ਹੈ, ਜਹਾਨ ਪਾਰ ਕਰਦਮ ਹੈ। ਐਸੇ ਬਚਨ ਮਿਲੇ ਕਿ ਪਹਿਲਾਂ ਆਉਂਦਿਆਂ ਹੀ ਗੁਰੂ ਜੀ ਨੇ ਠੀਕ ਖੁਦਾ ਦਾ ਰੂਪ ਜਿਹੜਾ ਸੀ ਮੈਨੂੰ ਨਜ਼ਰੀ ਆਇਆ। ਗੁਰੂ ਜੀ ਦੇ ਚਰਨਾਂ ਦਾਸਾਂ ਦੀ ਵਡਿਆਈ ਦੇਖਣ ਦੇ ਲਈ ਸਹੀ ਹੈ, ਤੇ ਜਿਨ੍ਹਾਂ ਨੇ ਮੈਨੂੰ ਜਹਾਨ ਤੋਂ ਪਾਰ ਲੰਘਾਤਾ, ਇਸੇ ਬਚਨ ਮਹਾਰਾਜ ਦੇ ਮੈਨੂੰ ਸੁਣਾਈ ਦਿੱਤੇ, ਜੋ ਬਚਨ ਕੀਤੇ ਮੇਰਾ ਹੁਣ ਕਹਿੰਦੇ ਇੱਥੇ ਸੰਸਾਰ ਤੇ ਆ ਸਫਲਾ ਹੋ ਗਿਆ, ਮੈਂ ਇਸ ਸੰਸਾਰ ਤੋਂ ਸੁਰਖਰੂ ਹੋ ਕੇ ਜਾ, ਮੈਂ ਇਹ ਭਵਸਾਗਰ ਤੋਂ ਪਾਰ ਲੰਘ ਜਾਊਂਗਾ। ਚੌਪਈ ਹੱਤ ਸੰਸੈ ਸੋ ਤਸੱਲੀ ਹੋਣ, ਅਸ ਉੱਤਰ ਕੇ ਸ਼ੱਕ ਹੈ ਕੌਣ। ਸੰਸ਼ੇ ਦੂਰ ਕਰਕੇ ਮੈਨੂੰ ਤਸੱਲੀ ਹੋ ਗਈ ਹੈ, ਐਸਾ ਉੱਤਰ ਕੌਣ ਦੇ ਸਕਦਾ ਸੀ, ਤੁਹਾਡੇ ਬਗੈਰ ਕੌਣ ਸੀ ਮਹਾਰਾਜ ਸ੍ਰੇਸ਼ਟ ਬੁੱਧੀ ਵਾਲਾ। ਤੁਮ ਬਿਨ ਸੁਮਤ ਧਰੈ ਕੋ ਐਸੇ, ਆਪ ਦਿਖਾਏ ਕਹਿਓ ਜਬ ਜੈਸੇ। ਮਹਾਰਾਜ ਤੁਹਾਡੇ ਤੋਂ ਵੱਡਾ ਬੁੱਧੀਮਾਨ ਵਿਦਵਾਨ ਕੌਣ ਹੋ ਸਕਦਾ? ਕੋਈ ਵੀ ਨਹੀਂ, ਤੁਹਾਡੀ ਤਾਂ ਸ੍ਰੇਸ਼ਟ ਬੁੱਧੀ ਹੈ। ਆਪ ਜੀ ਨੇ ਜਿਵੇਂ ਸੁਭਾਅ ਹੈ ਆਪ ਜੀ ਨੇ ਉਸੇ ਤਰ੍ਹਾਂ ਮੈਨੂੰ ਵਿਖਾ ਦਿੱਤਾ ਹੈ। ਪੁੰਨ ਸਾਦਰ ਬੈਠਿਓ ਕਾਜੀ, ਸੁਣ ਆ ਉੱਤਰ ਕੋ ਆਤਸ਼ੈ ਰਾਜੀ। ਫਿਰ ਕਾਜੀ ਨੂੰ ਬੜਾ ਆਦਬ ਦੇ ਨਾਲ ਬਿਠਾਇਆ ਗਿਆ। ਉੱਤਰ ਸੁਣ ਕੇ ਉਹ ਬਹੁਤ ਪ੍ਰਸੰਨ ਹੋਇਆ।
ਅਪਰ ਸੰਵਾਦ ਕਰਿਓ ਸੁਖ ਪਾਏ, ਦਰਸ਼ਨ ਦੇ ਸੰਗਤ ਸੁਮੁਦਾਏ। ਹੋਰ ਗੱਲਾਂ ਬਾਤਾਂ ਗੁਰੂ ਸਾਹਿਬ ਨਾਲ ਹੋਈਆਂ, ਸੁਖ ਪਾਇਆ ਗਿਆ ਅਤੇ ਸੰਗਤ ਮਹਾਰਾਜ ਦੇ ਦਰਸ਼ਨ ਕਰਦੀ ਰਹੀ। ਪੂਰਨ ਕੀਨ ਕਾਮਨਾ ਮਨ ਕੀ, ਸੁਤ ਬਿਤ ਸੁਖ ਕੀ ਲਾਲਸ ਤਿਨ ਕੀ। ਗੁਰੂ ਜੀ ਨੇ ਸਭ ਦੀਆਂ ਮਨ ਕਾਮਨਾ ਜਿਹੜੀਆਂ ਸੀ ਉਹ ਪੂਰੀਆਂ ਕਰਨੀਆਂ ਕੀਤੀਆਂ। ਜਿਨ੍ਹਾਂ ਨੂੰ ਪੁੱਤਰਾਂ ਦੀ, ਧੀਆਂ ਦੀ, ਇਸਤਰੀਆਂ ਦੀ ਲੋੜ ਸੀ, ਮਨ ਦੇ ਜੋ ਵੀ ਸੁੱਖ ਲੈ ਕੇ ਉਹਨਾਂ ਨੇ ਅਰਦਾਸ ਕੀਤੀ, ਲਾਲਸਾ ਕੀਤੀ, ਮਹਾਰਾਜ ਪਿਤਾ ਨੇ ਸਭ ਦੀਆਂ ਜੋ ਸੀ ਇੱਛਾਵਾਂ ਨੇ ਉਹ ਪੂਰੀਆਂ ਕੀਤੀਆਂ। ਬਹੁਰੋ ਉਠੇ ਸੁਭ ਮੰਦਰ, ਜਹ ਇਕਾਂਤ ਬੈਠਣ ਥਲ ਸੁੰਦਰ। ਤੇ ਫਿਰ ਗੁਰੂ ਜੀ ਉੱਠ ਕੇ ਆਪਣੇ ਮਹਿਲਾਂ ਵਿੱਚ ਚਲੇ ਗਏ, ਇਕਾਂਤ ਜਗ੍ਹਾ ਤੇ ਬੈਠ ਕੇ ਸੁੰਦਰ ਸਥਾਨ ਤੇ ਮਹਾਰਾਜ ਨੇ ਬਿਰਾਜਣਾ ਕੀਤਾ ਹੈ। ਸਕਲ ਖਾਲਸਾ ਬੰਦਨ ਕਰ ਕਰ, ਪ੍ਰਭ ਦਰਸ਼ਨ ਤੇ ਮੁਦ ਬਹੁ ਧਰ ਧਰ। ਸਾਰਾ ਖਾਲਸਾ ਬੰਦਨਾ ਕਰ ਕਰਕੇ, ਪ੍ਰਭੂ ਜੀ ਦੇ ਦਰਸ਼ਨ ਕਰ ਕਰਕੇ ਆਨੰਦ ਨੂੰ ਪ੍ਰਾਪਤ ਕਰ ਗਿਆ ਹੈ ਅਤੇ ਆਪਣੀ ਨਿੱਜੀਆਂ ਥਾਵਾਂ ਤੇ ਪਹੁੰਚ ਚੁੱਕੇ ਨੇ। ਨਿਜ ਨਿਜ ਥਾਮ ਪਹੁੰਚਤ ਭਏ, ਕਰਤ ਸੁਜਸ ਗੁਰ ਸੁਖ ਬਹੁ ਲਏ। ਆਪਣੇ ਨਿੱਜੀ ਸਥਾਨ ਭਾਵ ਕਿ ਆਪਣੇ ਘਰਾਂ ਨੂੰ ਪਹੁੰਚ ਰਹੇ ਆ ਸਿੱਖ, ਤੇ ਆਪਣੇ ਮੁਖ ਦੇ ਨਾਲ ਜਾਂਦੇ ਜਾਂਦੇ ਰਸਤੇ ਦੇ ਵਿੱਚ ਗੁਰੂ ਜੀ ਦਾ ਜਿਹੜਾ ਜਸ ਆ ਉਹ ਕਰਦੇ ਜਾਂਦੇ, ਜਿਹੜਾ ਸੁੱਖ ਨੂੰ ਪ੍ਰਾਪਤ ਕੀਤਾ ਹੈ ਨਾ, ਜੋ ਗੁਰੂ ਜੀ ਨੇ ਅਗੰਮੀ ਬਚਨ ਕੀਤੇ ਨੇ, ਉਹਨਾਂ ਬਾਰੇ ਗੱਲਾਂ ਵਿਚਾਰਾਂ ਕਰਦੇ ਜਾ ਰਹੇ ਨੇ। ਖਾਨ ਪਾਨ ਕਰ ਕਰ ਮਨ ਭਾਏ, ਰੁਚਤ ਪਯੰਕ ਪ੍ਰਭੂ ਸੁਤ ਪਾਏ। ਤੇ ਗੁਰੂ ਜੀ ਨੇ ਮਨ ਭਾਉਂਦੇ ਖਾਣ ਪੀਣ ਕੀਤਾ ਤੇ ਸੁੰਦਰ ਪਲੰਘਾਂ ਤੇ ਮਹਾਰਾਜ ਬਿਰਾਜਮਾਨ ਹੋ ਕੇ ਆਪਣਾ ਜੋ ਸੌਣਾ ਕੀਤਾ ਹੈ। ਜਾਮੀ ਜਾਮ ਜਮਨੀ ਜਾਗਣ ਧਰੇ, ਸੌਜ ਇਸ਼ਨਾਨ ਸਗਲ ਬਿਧ ਕਰੇ। ਤੇ ਪਹਿਰ ਰਾਤ ਰਹਿੰਦਿਆਂ ਜਾਗ ਪਏ ਅਤੇ ਆਪਣੀ ਵਿਧੀ ਅਨੁਸਾਰ ਮਹਾਰਾਜ ਨੇ ਅੰਮ੍ਰਿਤ ਵੇਲਾ ਜਾਣ ਕਰਕੇ ਸੌਜ ਇਸ਼ਨਾਨ ਕੀਤਾ। ਜੋ ਅਗਲੇ ਬਚਨ ਨੇ ਮਹਾਰਾਜ ਜੀ ਦੇ, ਉਹ ਕੱਲ੍ਹ ਦੇ ਦੀਵਾਨਾਂ ਅੰਦਰ ਜੋ ਨਿਗਾਹੇ ਦਾ ਮੁਰੀਦ ਹੈ ਵਣਜਾਰਾ ਮਹਾਰਾਜ ਦੀ ਸ਼ਰਨ ਆਊਗਾ, ਕੀ ਮਹਾਰਾਜ ਨਾਲ ਬਚਨ ਹੁੰਦੇ, ਸਤਿਗੁਰੂ ਕੀ ਪਰਥਾਏ ਬਚਨ ਕਰਕੇ ਵਣਜਾਰੇ ਦਾ ਭਲਾ ਕਰਦੇ ਆ। ਉਹ ਕੱਲ੍ਹ ਦੇ ਦੀਵਾਨ ਸਤਿਗੁਰੂ ਜੀ ਕਿਰਪਾ ਕਰਨਗੇ, ਆਪਾਂ ਸਰਵਣ ਕਰਾਂਗੇ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।